ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਕਲਾਂ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਆ ਜੀ, ਦੋਨੇ ਹੀ ਗੱਭਣ, ਖੂਬਸੂਰਤੀ ਦੇ ਪੱਖ ਤੋਂ ਚੰਗੇ ਆ, ਬਾਕੀ ਵੀਰੇ ਗਰਮੀਆਂ ਦੇ ਤੋਹਫੇ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਊਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਪ੍ਰੀਤ ਸਿੰਘ, ਪਿੰਡ ਘੋਲੀਆ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 8437969102 ਜੀ।
ਠੀਕ ਆ ਵੀਰੇ, ਦੋ ਨਗ ਆ ਜੀ।
ਹਾਂਜੀ, ਦੋ ਨਗ ਜੀ।
ਇਧਰੋਂ ਸ਼ੁਰੂ ਕਰਦੇ ਕਰੋਸ ਅੰਗ ਤੋਂ। ਸੂਆ ਕਿੰਨਵਾਂ ਵੀਰੇ?
ਹਾਂਜੀ, ਸੂਆ ਪਹਿਲਾ ਹੀ, ਪਲੂਣ ਸੂੰਦੀ ਹੈ ਜੀ।
ਦੰਦੋ ਵੀਰੇ?
ਦੰਦੋਂ ਚੈੱਕ ਨਹੀਂ ਕੀਤੀ, ਉਹ ਆਪਾਂ ਫੋਨ ਤੇ ਦੱਸ ਦਾਂਗੇ।
ਠੀਕ ਹੈ ਜੀ। ਠੀਕ ਹੈ ਵੀਰੇ, ਕਿੰਨਾ ਸਮਾਂ ਲੈਂਦੀ ਹੈ ਜੀ?
ਸਮਾਂ ਬਈ ਬਸ 5 ਕੁ ਦਿਨ ਲਊ ਮੈਂ।
ਠੀਕ, ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਬਈ 14-15 ਲੀਟਰ ਪਾਉਣਾ ਚਾਹੀਦਾ ਜੀ।
ਦੇਊ ਮੱਝਾਂ ਵਰਗਾ ਹੀ।
ਹਾਂਜੀ, ਦੋ ਮੱਝਾਂ ਦੀ ਫੁੱਲ ਗਾਰੰਟੀ ਹੈ ਜੀ ਸਾਰੇ ਕਾਸੇ ਦੀ, ਠੰਡੀ ਸੀਲ ਫੁੱਲ ਆ ਜੀ।
ਭਾਰ ਪਿੱਛੇ ਦੀ ਥਣਾਂ ਦੀ? ਠੀਕ ਹੈ, ਠੰਡੀ ਸੀਲ ਹੈ ਜੀ ਪੂਰੀ? ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਪਹਿਲਾ ਜੀ, ਦੰਦ ਆਪਾਂ ਚੈੱਕ ਨਹੀਂ ਕੀਤੇ ਕਿਉਂਕਿ ਤਾਜ਼ਾ।
ਉਹ ਫੋਨ ਤੇ ਦੱਸ ਦਾਂਗੇ ਬਈ ਜਿਹੜਾ।
ਠੀਕ ਆ, ਫੋਨ ਤੇ ਬਾਈ ਕਹਿੰਦਾ ਦੱਸ ਦਾਂਗੇ। ਕ੍ਰੋਸ ਅੰਗ ਆ ਵੀਰੇ, ਫਾਇਦਾ ਤੁਹਾਡਾ ਇਹ ਹੋ ਜਾਣਾ ਬਾਈ ਦੁੱਧ ਪਿਆਊ ਕਰਮ ਵਾਲੀ ਮੱਝਾਂ ਵਰਗਾ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਬਾਈ ਕਹਿੰਦਾ ਬਾਹਲਾ ਨਹੀਂ ਤਾਂ 14-15 ਕਿਲੋ ਦੁੱਧ ਖੁੱਲਾ ਹੀ ਪਿਆ ਜੂ।
ਬਾਕੀ ਬਈ
ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ।
ਪਲੀ ਆ ਬਾਕੀ ਬਈ,
ਵਜਨ ਵਜੂਦ ਪੂਰਾ ਚੰਗਾ, ਜੇ ਹਾਈਟ ਦੀ ਗੱਲ ਕਰਗੇ ਤਾਂ ਨਾਰਮਲ ਆ, ਪਰ ਵਜਨ ਦੇ ਪੱਖ ਤੋਂ ਪੂਰੀ ਚੰਗੀ ਆ। ਹਵਾਨਾ ਨੇੜੇ ਤੋਂ ਦਿਖਾ ਦਿੰਨੇ ਆ। ਤਿਆਰੀ ਬਹੁਤ ਸੋਹਣੀ ਕੀਤੀ ਆ, ਦੁੱਧ ਹੁੰਦਾ ਸੇਵਾ ਦਾ, ਪਰ ਜਿੰਨਾ ਪਿਆਊ ਵੀਰੇ ਸੰਘਣਾ ਪਿਆਊ, ਆਏ ਨਹੀਂ ਵੀਰੇ ਪਾਣੀ ਧਾਣੀ ਜਾਊ, ਠੰਡੀ ਸੀਲ ਇੰਨੀ ਆ ਜਿਵੇਂ ਕੋਈ ਮਰਜੀ।
ਠੰਡੀ ਵੀ ਪੂਰੀ ਆ ਬਈ, ਆਏ ਨੀ। ਬਾਕੀ ਬਈ ਪਲੀ ਫੁੱਲ ਆ, ਐ ਨੀ ਵੀ ਲਿੱਸੀ ਹੰਬੀ ਆ
ਸਹੀ ਗੱਲ ਆ, ਸੇਵਾ ਵਾਲੇ ਘਰੋਂ ਆਈ ਆ, ਵਜਨ ਹੋਊ ਤਾਂ ਵੀਰੇ ਦੁੱਧ ਪਿਆਊਗੀ ਜੀ, ਤਾਂ ਵਜਨ ਹੀ ਨਾ ਹੋਇਆ ਤੇ ਉਹਨੇ ਫਿਰ ਪਿਆਉਣਾ ਵੀ ਕਿੱਥੋਂ ਆ। ਖਾਣ ਪੀਣ ਦੀ ਖੁੱਲੀ ਆ ਵੀਰੇ?
ਵੀਰੇ, ਫੁੱਲ ਖੁੱਲੀ ਆ ਜੀ।
ਠੀਕ ਆ ਜੀ, ਜਿਹੜੇ ਰੁਪਈਏ ਲੈਣੇ ਆ ਉਹੀ ਦੱਸਿਓ ਜੀ।
ਜੇ ਤਾਂ ਬਈ ਕਿਸੇ ਨੇ ਮੁੱਲ 'ਚ ਪੈਣਾ ਤਾਂ 60-65 ਕਰ ਲੈਨੇ ਆ, 56,000 ਤੋਂ ਛੋੜ ਕਰ ਦਾਂਗੇ, ਮਾਨ ਤਾਨ ਕਰ ਦਾਂਗੇ, ਬਾਕੀ ਕਸਾਈਆਂ 'ਚ ਨਾ ਪਵੇ ਬਈ ਕੋਈ।
ਠੀਕ ਆ ਜੀ, ਜਾਇਜ਼ ਹੋ ਜੂ ਮਾਨਤਾਨ ਜੀ। ਠੀਕ ਹੈ, 56,000 ਚ ਬਾਈ ਕਹਿੰਦਾ ਛੋੜ ਹੋ ਜੂਗੀ, ਕੋਈ ਵੀਰ ਕਸਾਈਆਂ ਚ ਨਾ ਪਵੇ, ਇਹ ਸਪੈਸ਼ਲ ਬੇਨਤੀ ਹੈ ਜੀ।
ਬਾਕੀ ਬਈ ਤੂੰ ਆਪ ਵੇਖ ਲੈ ਵੀ ਵਹਿੜ ਆ।
ਸਹੀ ਗੱਲ ਆ, ਗਰਮੀਆਂ ਦਾ ਤੋਹਫਾ ਵੀਰੇ, ਰੇਟ ਤੁਹਾਨੂੰ ਵੀ ਪਤਾ ਵੀਰੇ ਕਿਹੜੇ ਚੱਲਦੇ ਆ ਗਾਈਆਂ ਦੇ।
ਹਾਂਜੀ ਹਾਂਜੀ, 2 ਨੰਬਰ ਇਹ ਵੀ ਪਲੂਣ ਆ ਜੀ, 4 ਦੰਦ ਆ, ਮੂੰਹ ਇਹ ਵੇਖੀ ਆ।
2 ਨੰਬਰ ਵੀਰੇ, ਸੂਆ ਕਿੰਨਵਾਂ? ਮੂੰਹ ਤੋਂ ਚਾਰ ਦੰਦ ਆ ਜੀ।
ਹਾਂਜੀ ਹਾਂਜੀ,
ਠੀਕ ਆ ਵੀਰੇ, ਇਹ ਸਮਾਂ ਕਿੰਨਾ ਲੈਂਦੀ ਆ ਜੀ?
ਇਹ ਬਸ 2 ਤੋਂ 3 ਦਿਨ ਲਊਗੀ।
ਕਿੰਨਾ ਪਿਆ ਜੀ ਦੁੱਧ ਜੀ?
ਇਹ ਵੀ ਬਸ ਉਹਨਾਂ ਕੀ ਲਾ ਲਓ ਜੀ, ਇਹ ਕੱਦ ਦੀ ਜਾਨੀ ਕਿ ਫੁੱਲ ਵੱਡੀ ਆ ਵੀ, ਨਾਰਮਲ ਨਾ ਸਮਝ।
ਉਹਦੇ ਨਾਲੋਂ ਬਾਕੀ ਵੀਰੇ ਤੁਹਾਨੂੰ ਤੁਹਾਡੇ ਸਾਹਮਣੇ ਆ, ਜਿਹੜੀ 1 ਨੰਬਰ ਤੇ ਦਿਖਾਈ ਸੀ ਤੇ ਹੁਣ 2 ਤੇ ਦਿਖਾਉਣ ਲੱਗੇ, ਕਿੰਨਾ ਡਿਸਟੈਂਸ ਆ ਤੁਸੀਂ ਆਪ ਚੈੱਕ ਕਰ ਲਿਓ ਜੀ।
ਹਾਂਜੀ ਹਾਂਜੀ, ਥਣ ਦੋਵਾਂ ਦੇ ਚੰਗਾ ਜੀ।
ਠੀਕ ਹੈ, ਥਣ ਬਹੁਤ ਟੌਪ ਦਾ, ਠੰਡੀ ਸੀਲ ਫੁੱਲ ਆ ਵੀਰੇ।
ਹਾਂਜੀ ਹਾਂਜੀ, ਫੁੱਲ ਆ ਜੀ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ। ਸੂਆ ਪਹਿਲਾ ਜੀ, ਚਮਕ ਦਮਕ ਵਾਲੀ ਵੈੜ ਆ, ਕੋਈ ਆਏ ਨਹੀਂ ਲਿੱਸੀ ਫਿੱਕੀ ਫਿੱਕੀ ਆ ਦੰਦੋ।
ਬਾਕੀ ਵਜਨ ਵਜਨ ਬਈ ਇਹਦਾ ਵੀ ਫੁੱਲ ਆ,
ਸਹੀ ਗੱਲ ਆ, ਦੰਦੋ ਬਾਈ ਦੱਸਦਾ ਚਾਰ ਦੰਦ ਆ ਜੀ।
4 ਦੰਦ ਓਰੀਜਨਲ ਆ ਬਈ।
ਠੀਕ ਆ ਵੀਰੇ, ਤਿਆਰੀ ਬਹੁਤ ਸੋਹਣੀ ਕੀਤੀ ਹੋਈ ਆ, ਸੋਹਣਾ ਗੁਲਾਬੀ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਇੱਕ ਨੰਬਰ ਨਾਲੋਂ ਹਾਲਾਂਕਿ ਲਗਭਗ ਗਿੱਠ ਡੂਢ ਗਿੱਠ ਉੱਚੀ ਆ।
ਚਮਕ ਚੁਮਕ ਵੇਖ ਬਈ ਆਪ ਹੀ ਤੂੰ।
ਸਹੀ ਗੱਲ ਆ ਜੀ। ਚਮਕ ਦਮਕ ਤੁਹਾਡੇ ਸਾਹਮਣੇ ਆ ਜੀ, ਫੁੱਲ ਚੰਗੀ ਆ। ਥਣ ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਥਣ ਨੇੜੇ ਤੋਂ ਚੈੱਕ ਕਰਾ ਦਿੰਦੇ ਜੇਰ ਸੌਰੀ ਭਾਰ ਦੀ ਤੇ ਥਣਾਂ ਦੀ ਫੁੱਲ ਗਾਰੰਟੀ ਹੋਊਗੀ, ਉਹਦੇ ਵਾਲੇ ਪਾਸੋਂ ਤੁਸੀਂ ਬੇਫਿਕਰ ਹੋ ਜਾਓ ਜੀ। ਦੁੱਧ ਤੁਹਾਡੀ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਚੰਗੀ ਆ ਜਿੰਨੀ ਆ ਗਰਮੀਆਂ ਦਾ ਤੋਹਫਾ ਵੀਰੇ, ਦੁੱਧ ਇਹ ਵੀ ਪਿਆਊ ਮੱਝਾਂ ਵਰਗਾ। ਜਾਇਜ਼ ਜੀ ਡਿਮਾਂਡ ਇਹਦੇ ਕਿੰਨੇ ਲੈਣੀ ਹੈ ਜੀ?
ਮੁੱਲ ਬਈ ਇਹਦਾ ਵੀ ਭਾਵੇਂ 65 ਕਰਾ ਲਓ, ਭਾਵੇਂ 70 ਕਰਾ ਲਓ ਜੀ।
ਠੀਕ ਆ।
ਇਹਦਾ 58,000 ਤੋਂ ਛੋੜ।
ਜੋੜਾ ਲੈ ਜੇ ਸੱਜਣ ਕੋਈ ਜੀ।
ਜੋੜਾ ਤਾਂ ਫਿਰ ਤਾਂ ਵੀ ਮਾਣ ਤਾਨ ਕਰ ਦਾਂਗੇ,
ਠੀਕ ਆ, ਜੋੜੇ ਚੋਂ ਮਾਣ ਤਾਣ ਜ਼ਿਆਦਾ ਹੋ ਜਾਊਗਾ 58,000।
ਪਰ ਕੱਲੀ ਕੱਲੀ ਚੋਂ ਨਹੀਂ ਬਈ ਬਾਹਲਾ ਹੋਣਾ।
ਠੀਕ ਆ ਜੀ, ਠੀਕ ਆ ਵੀਰੇ।
ਹਾਂਜੀ,
ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ,
ਬਾਕੀ ਢਿੱਲਾਂ ਢੁੱਲਾਂ ਫੁੱਲ ਪਈਆਂ ਬਈ ਹਜੇ ਆਏ ਨਹੀਂ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।